ਮੇਰੀ ਗੱਲ ਸੁਣੋ, ਅੱਜ ਤੇ ਮੇਰੇ ਕੋਲ ਕੋਈ ਕੰਮ ਨਹੀਂ ਹੋਣ ਡਿਆ। ਮੇਰੀ ਇੰਨੀਆਂ ਲੱਤਾਂ ਗੋਡੇ ਪੀੜ ਹੋਣ ਡਏ ਆ, ਕੀ ਕਰਾਂ ਮੈਂ?
ਰੋਟੀ ਲੈ ਆਈਏ ਬਾਜ਼ਾਰੋਂ?
ਓਹੋ, ਬਾਜ਼ਾਰੋਂ ਰੋਟੀ ਤੇ ਲੈ ਆਵਾਂਗੇ, ਪੈਸੇ ਹੈਗੇ ਜੇ ਕੋਲ?
ਉਹ ਪੈਸੇ ਦਾ ਸਰ ਜੂਗਾ, ਕੋਈ ਗੱਲ ਨਹੀਂ। ਤੂੰ ਰੋਟੀ ਬਣਦਾ, ਕੀ ਕੀ ਮੰਗਾਉਣਾ ਵਾ?
ਆਹ ਛੱਡੋ ਤੁਸੀਂ, ਪੈਸੇ ਕਿੱਥੋਂ ਲੈਣੇ ਆ?
ਪਿੰਡੋਂ ਮੰਗਾ ਲੈਣਾ, ਮੇਰਾ ਛੋਟਾ ਭਰਾ ਹੈਗਾ ਵਾ ਤੇ ਪੈਸੇ ਉਹਦੇ ਕੋਲ ਮੰਗਾ ਲੈਣੇ, ਫਿਰ ਕੀ ਆ?
ਹਾਂ, ਕਿੱਡੀ ਉਲਫਤ ਹੋਏਗੀ।
ਹੁਣ ਤੈਨੂੰ ਪਤਾ ਹੁਣ ਮੈਂ ਕ- ਕੰਮ ਤੇ ਕੋਈ ਕਰਦਾ ਨਹੀਂਗਾ।
ਪੁੱਤ ਅਫਸਰ ਦੇ ਘਰ ਹਾਂ, ਵੀ ਪੁੱਤ ਦੇ ਘਰ ਗਏ ਤੇ ਪੈਸੇ ਪਿੰਡੋਂ ਮੰਗਾਉਣ ਦੇ, ਮੁੰਡੇ ਦਾ ਨੱਕ ਵਢਾਉਣਾ ਜੇ? ਰਹਿਣ ਦੋ ਤੁਸੀਂ, ਗੋਲੀ ਮਾਰੋ ਰੋਟੀ ਨੂੰ। ਉੱਤੋਂ ਉਹ ਆ ਗਈਆਂ, ਆ ਗਈ ਉਹਦੀ ਮਾਂ ਤੇ ਆ ਕੇ ਸਾਡਾ ਹੋਰ ਜਲੂਸ ਕੱਢੇਗੀ। ਤੁਸੀਂ ਨਾ ਇੰਜ ਕਰੋ, ਮੈਨੂੰ ਫੋਨ ਦਿਓ, ਮੈਂ ਉਹਨੂੰ ਕ- ਉਹਨੂੰ ਕਰਾਂ ਕੰਮ ਵਾਲੀ ਨੂੰ, ਕੀ ਪਤਾ ਉਹਨੂੰ ਵੀ ਕੀ ਕੀ ਕਹਿ ਗਈਆਂ ਵਾ ਆਉਣਾ ਕਿ ਨਹੀਂ, ਪੁੱਛਾਂ ਮੈਂ ਉਹਨੂੰ ਤੇ ਕੰਮ ਕਰਾਵਾਂ।
ਫੋਨ ਕਰਨਾ। ਸਾਰਾ ਕੰਮ ਕਰਦੀ ਆ, ਹੈਂ, ਆਪਣੇ ਰਿਸ਼ਤੇਦਾਰਾਂ ਨੂੰ ਵੀ ਸਾਂਭਦੀ ਆ ਤੇ ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ। ਵਿਚਾਰੀ ਦੀ ਕ- ਕੋਈ ਕਦਰ ਹੀ ਨਹੀਂ ਇਹਦੀ ਪੈਂਦੀ ਹੈ। ਜਿੰਨਾ ਪੈਸਾ ਹੀ ਕੋਲ ਉਹ ਵੀ ਕਰਜ਼ ਕੁਰਜ਼ ਦਿੱਤਾ। ਜੇ ਪੁੱਤ ਚਾਰ ਪੈਸੇ ਦੇ ਗਿਆ ਤੁਰਨ ਲੱਗਿਆ, ਉਹ ਵੀ ਨਹੁੰ ਨੂੰ ਮਿੰਟ ਨਹੀਂ ਲਾਇਆ ਦੇਣ ਲੱਗਿਆ।
ਹੈਲੋ ਹੈਲੋ, ਸ਼ੰਮੀ ਬੋਲਦੀ ਆ? ਪੁੱਤ, ਮੈਂ ਤਾਂ ਕਿੰਨੇ ਦਿਨ ਹੋ ਗਏ ਤੈਨੂੰ ਫੋਨ ਕਰਨ ਕਰਨ ਕਰਦੀ ਸੀ ਤੇ ਉਹ ਮੇਰੇ ਕੋਲ ਨਾ ਤੇਰਾ ਨੰਬਰ ਨਹੀਂ ਸੀ ਲੱਭਣ ਡਿਆ ਤੇ ਮੈਂ ਨੰਬਰ ਲੱਭਾ ਤੇ ਮੈਂ ਕਿਹਾ ਸ਼ੰਮੀ ਨੂੰ ਫੋਨ ਕਰਾਂ। ਪੁੱਤ, ਤੂੰ ਆਈ ਨਹੀਂ ਕੰਮ ਕਰਨ, ਮੈਂ ਤਾਂ ਠੀਕ ਨਹੀਂ, ਤੈਨੂੰ ਪਤਾ ਬੁੱਢੀ ਨੇ ਘਰੇ ਕਿੰਨੇ ਦਿਨ ਕੱਟੇ ਆ ਤੇਰੇ ਤੋਂ ਬਗੈਰ। ਹੈਂ? ਨਹੀਂ ਨਹੀਂ, ਮੈਂ ਨਹੀਂ ਪੁੱਤ ਮੰਨਦੀ। ਨਾ ਨਾ, ਮੇਰੀ ਕੁੜਮਣੀ ਏਦਾਂ ਨਹੀਂ ਕਰ ਸਕਦੀ ਪੁੱਤ, ਧੀ ਦੀ ਮਾਂ ਵਾ, ਦੱਸ ਏਦਾਂ ਕਹੂਗੀ ਤੈਨੂੰ? ਨਹੀਂ ਨਹੀਂ, ਆ ਤੂੰ ਮੇਰੇ ਘਰ, ਕੰਮ ਕਰਨ ਤੋਂ ਕੋਈ ਨਹੀਂ ਤੈਨੂੰ ਰੋਕ ਸਕਦਾ। ਮੇਰਾ ਸੇਵਕ ਵੀ ਆਉਣ ਵਾਲਾ ਵਾ, ਆ ਜਾਣਾ ਉਹਨੇ ਹੁਣ ਪੁੱਤ ਬਾਹਰੋਂ। ਸਿਮਰਤ ਨੇ ਵੀ ਠੀਕ ਹੋ ਗਈ ਆ, ਬਸ ਲੈ ਆਉਣਾ ਉਹਨੂੰ ਆਪਾਂ ਘਰ ਅੱਜ। ਆਹੋ, ਆ ਜੀ ਮੇਰੀ ਧੀ, ਚੰਗਾ। ਓਹੋ, ਤੂੰ ਡਰਦੀ ਕਿਉਂ ਵਾ ਪੁੱਤ? ਕੋਈ ਕੁਛ ਨਹੀਂ ਕਹਿੰਦਾ ਤੈਨੂੰ। ਦੱਸ, ਹਮ, ਉਹਨੂੰ ਪਤਾ ਨਹੀਂ ਕੀ ਕਹਿ ਗਈਆਂ ਵਾ, ਉਹ ਵੀ ਨਹੀਂ ਹਾਂ ਨਾ ਕੋਈ ਚੰਗੀ ਤਰ੍ਹਾਂ ਮੈਨੂੰ ਸੁਰ ਪਤਾ ਦੇਣ ਡਈ ਵੀ ਮੈਂ ਆਉਂਗੀ ਕਿ ਨਹੀਂ। ਚਲੋ ਚੱਲ ਮਣਾ, ਛੱਡ ਖਹਿੜਾ, ਇਹਨੇ ਨਹੀਂ ਆਉਣਾ, ਮੈਂ ਆਪੇ ਹੀ ਕਰ ਲੈਨੀ ਆ ਮਾੜਾ ਮੋਟਾ ਕੰਮ ਤੇ ਕਰਨਾ ਹੀ ਪੈਣਾ। ਮੈਂ ਤੇ ਆਪੇ ਫਾਹੀ ਨੂੰ ਫਸ ਗਈ, ਮੈਨੂੰ ਕੀ ਪਤਾ ਸੀ ਮੈਂ ਇਹੋ ਜਿਹੀ ਬੁਰੀ ਫਸਣਾ ਵਾ। ਪਰ ਸੁੱਖ ਮਹਾਰਾਜ ਆਂਦਾ ਕਰਮਾਂ ਤੋਂ ਬਿਨਾਂ ਨਹੀਂ ਮਿਲਦਾ। ਮੈਂ ਤੇ ਆਪਣੇ ਪੁੱਤ ਦੇ ਘਰ ਆਈ ਸੀ ਚਾਰ ਦਿਨ ਆਰਾਮ ਕਰਨ, ਬੁੱਢਾ ਸਰੀਰ ਆ ਵੀ ਚਲੋ ਚੱਲੀਏ। ਮੈਂ ਤੇ ਉਹਦਾ ਪਿਓ ਤੇ ਆਉਂਦਾ ਹੀ ਨਹੀਂ ਸੀ, ਮੈਨੂੰ ਧੱਕੇ ਨਾਲ ਲਿਆਈ ਵੀ ਚੱਲ ਐਡਾ ਅਫਸਰ ਆ ਮੇਰਾ ਪੁੱਤ, ਚੱਲੀਏ ਚਾਰ ਦਿਨ ਰਹਿ ਕੇ ਆਈਏ ਘੁੰਮ ਫਿਰ ਕੇ। ਤੇ ਆਹ ਵੇਖ ਲਓ, ਆਉਂਦਿਆਂ ਮੁੰਡਾ ਚੱਲ ਗਿਆ ਪਹਿਲਾਂ ਬਾਹਰ, ਨੂੰਹ ਬਿਮਾਰ ਹੋ ਗਈ ਤੇ ਆਹ ਵੇਖ ਲਓ। ਤੇ ਉੱਤੋਂ ਹੋਰ ਕੁੜਮਣੀ ਦੀ ਸੁਣ ਲਓ ਕਰਤੂਤ, ਜੇ ਆਈ ਆਈ ਆ ਤੇ ਸਾਨੂੰ ਟਿਕਣ ਹੀ ਨਹੀਂ ਦਿੰਦੀ। ਮਣਾ ਉੱਠ, ਜਿਹੜੇ ਹੱਥਾਂ ਨਾਲ ਬੀਜੇ ਹੀ ਉਦੋਂ ਹੀ ਵੱਢ, ਆਪੇ ਹੀ ਕਰਨਾ ਪੈਣਾ। ਹਲੇ ਘਰ ਉਹਦੀ ਮਾਂ ਵੀ ਜਰਾ ਉਹਦੇ ਨਾਲ ਵੀ ਕਰਦੀ ਗੱਲ ਆ ਵੀ ਦੱਸ ਤੁਸੀਂ ਬੁੱਢੀ ਕੋਲੋਂ ਕੀ ਬਦਲੇ ਲੈਣ ਡਏ ਜੇ ਬੁੱਢੇ ਬਾਰੇ? ਤੂੰ ਚੰਗੀ ਭਲੀ ਸਿਆਣੀ ਬਿਆਣੀ ਜਨਾਨੀ ਆ ਤੇ।
ਰੀਟਾ, ਕੀ ਗੱਲਾਂ ਕਰੀ ਜਾਂਦੀ ਆਪੇ?
ਓਹੋ, ਗੱਲਾਂ ਕੀ ਕਰਨੀਆਂ, ਉਹ ਸੁਣ ਲਓ ਉਹਨਾਂ ਦੀ ਕਰਤੂਤ। ਅਹ, ਉਹਨੂੰ ਕੰਮ ਵਾਲੀ ਨੂੰ ਵੀ ਰੋਕ ਗਈਆਂ ਵਾ ਤੇ ਉਹ ਆਂਦੀ ਮੈਨੂੰ ਤੇ ਘਰ ਆਉਣ ਤੋਂ ਰੋਕਤਾ। ਮੈਂ ਫੋਨ ਕੀਤਾ ਉਹਨੂੰ ਸ਼ੰਮੀ ਨੂੰ। ਵੇਖ ਲਓ ਲੋਕਾਂ ਦੀਆਂ ਮਾਵਾਂ, ਨੂੰਹਾਂ ਦੀਆਂ, ਨੂੰਹਾਂ ਤੋਂ ਤੇ ਡਰਨਾ ਹੀ ਡਰਨਾ, ਨੂੰਹਾਂ ਦੀਆਂ ਮਾਵਾਂ ਤੋਂ ਵੀ ਡਰੋ। ਇਹ ਨੀ ਲੋਕਾਂ ਨੂੰ ਸ਼ਰਮ ਹੈਗੀ ਵੀ ਧੀਆਂ ਦਿੱਤੀਆਂ ਵਾ। ਇਹ ਮੁੰਡਾ ਆ ਗਿਆ ਤੇ ਸਾਡੀ ਬਦਨਾਮੀ ਮੁੰਡੇ ਸਾਹਮਣੇ ਵੀ ਕਰ ਦੂਗੀ। ਸਾਨੂੰ ਤਾਂ ਕਿਤੇ ਹਸਪਤਾਲ ਨਹੀਂ ਵੜਨ ਦਿੱਤਾ। ਵੇਖਿਆ, ਤੁਸੀਂ ਕਿਹਾ ਸੀ ਤੇ ਹਾਮੀ ਭਰੀ ਵੀ ਭਾਜੀ ਚੱਲੋ।
ਰੀਟਾ, ਮੇਰੀ ਗੱਲ ਸੁਣ ਵੀ ਆਪਾਂ ਮੈਂ ਕਿਹਾ ਵੀ ਮੁੰਡੇ ਕੋਲ ਜਾਵਾਂਗੇ, ਜਾ ਕੇ ਤੇ ਚਾਰ ਦਿਨ ਆਰਾਮ ਨਾਲ ਰਵਾਂਗੇ, ਤੇ ਆਹ ਤੇ ਉਲਟਾ ਕੰਮ ਪੈ ਗਿਆ ਹੈ।
ਨਾ। ਮੈਂ ਤੇ ਬੜਾ ਪਛਤਾਉਣ ਡਈ।
ਚੱਲ ਕੋਈ ਨਹੀਂ, ਕੋਈ ਨਹੀਂ, ਹੌਸਲਾ ਰੱਖ, ਆਪੇ ਮਹਾਰਾਜ ਠੀਕ ਕਰੂ।
ਹਾਂ, ਮੈਂ ਠੀਕ ਤੇ ਕਰੂਗਾ ਮਹਾਰਾਜ, ਤੇ ਪਰ ਆਹ ਦੁਨੀਆ ਦੇ ਮੂੰਹ ਵੇਖ ਲਓ ਤੁਸੀਂ, ਕਿੱਡੀਆਂ ਕਿੱਡੀਆਂ ਜ਼ਬਾਨਾਂ ਵਾ। ਕੰਮਾਂ ਵਾਲੀਆਂ ਤੱਕ ਵੀ ਨਾ ਕਰਤੀ ਵੀ ਇਹਦੀ ਮਾਂ ਨਾ ਸੁੱਖ ਲੱਲੇ ਕਿਤੇ। ਅਸੀਂ ਤੇ ਵੇਖੋ ਪਿੰਡੋਂ ਆਏ ਆ ਵੀ ਬੁੱਢਾ ਸਰੀਰ ਆ, ਚਲੋ ਵੀ ਚਾਰ ਦਿਨ ਪੁੱਤ ਕੋ ਸੁੱਖ ਲਵਾਂਗੇ, ਪਰ ਬੁੱਢੇ ਬੁੱਢੀ ਨੂੰ ਕੌਣ ਪੁੱਛਦਾ ਜੇ ਅੱਜ ਕੱਲ? ਕੋਈ ਨਹੀਂ ਕਿਸੇ ਦਾ ਹੈਗਾ।
ਚਲੋ ਮਹਾਰਾਜ ਕੋਈ ਆਪੇ ਹੀ।
ਆ ਵਾਹ ਜਿੰਦ ਆਪਣੀ ਜਿਹੜੀ ਤੋੜ ਦਵੇ ਜਵਾਬ। ਚਲੋ ਕੋਈ ਗੱਲ ਨਹੀਂ। ਮਨਾ ਧੋਲਾ ਭਾਂਡੇ, ਬੰਦਾ ਮੇਰਾ ਵਿਚਾਰਾ ਰੋਟੀ ਮੰਗਣ ਡਿਆ, ਬਾਜ਼ਾਰੋਂ ਲੈ ਆਵਾਂ। ਦੱਸ ਉਹਦਾ ਕੀ ਕਸੂਰ? ਉਹਨੂੰ ਮੈਂ ਲਿਆ ਕੇ ਐਵੇਂ ਵਿਚਾਰੇ ਨੂੰ ਇੱਥੇ ਤੇ ਫਾਹੇ ਲਾਇਆ ਵਾ।
ਇਹਨਾਂ ਨੂੰ ਕੀ ਹੋ ਗਿਆ? ਇਹਨਾਂ ਦਾ ਦਿਮਾਗ ਕਿੱਧਰ ਕਿਹੜੇ ਬੰਨੇ ਚਲ ਗਿਆ? ਬੂਹਾ ਖੁੱਲ੍ਹਾ ਹੀ ਛੱਡਿਆ। ਕਿੱਦਾਂ ਜਾਵਾਂ ਅੰਦਰ ਯਾਰ? ਆਇਆ ਤਾਂ ਇਹਨਾਂ ਨੂੰ ਬਿਨਾਂ ਦੱਸਿਆ ਸਰਪ੍ਰਾਈਜ਼ ਹੀ ਦੇਣਾ। ਮੈਂ ਤਾਂ ਮਹੀਨੇ ਦਾ ਕਹਿ ਕੇ ਆਇਆ, ਮੈਂ ਤਾਂ ਦਿਨਾਂ 'ਚ ਹੀ ਆ ਗਿਆ। ਚੱਲ ਸੇਵਕਾ ਦੇਖ ਲੈ, ਮੋਟਰਸਾਈਕਲ ਐਕਟਿਵਾ ਕਿੱਥੇ ਚਲ ਗਈ?
ਲੈ ਮੇਰਾ ਪੁੱਤ ਕਿੱਧਰੋਂ ਆ ਗਿਆ?
ਮੈਂ ਤੇ ਜਿੱਧਰੋਂ ਆਉਣਾ ਉੱਧਰੋਂ ਆਉਣਾ। ਆ ਕੀ ਕਰਨ ਦੇ ਤੁਸੀਂ?
ਕੋਈ ਨੀ ਪੁੱਤ, ਦੋ ਭਾਂਡੇ ਸੀ ਧੋਣ ਡਈ ਆ। ਜਿੰਦਾ ਰਹੋ ਮੇਰਾ ਪੁੱਤ, ਠੀਕ ਠਾਕ ਹੈ?
ਮੰਮੀ, ਦੋ ਭਾਂਡੇ, ਮੇਰੀ ਗੱਲ ਸੁਣੋ, ਕਿੱਥੇ ਸ਼ੰਮੀ, ਕਿੱਥੇ ਕੰਮ ਵਾਲੀ?
ਓਹੋ, ਤੂੰ ਆਇਆ, ਕੋਈ ਗੱਲ ਨੀ। ਮੰਮੀ ਨੂੰ ਕੀ ਹੋ ਗਿਆ ਦੋ ਭਾਂਡੇ ਧੋਤੇ?
ਯਾਰ ਹੱਦ ਹੁੰਦੀ ਐ ਸਿਮਰਤ, ਉਹਨੂੰ ਆਵਾਜ਼ ਮਾਰੋ, ਉਹਨੂੰ ਨੀ ਦਿਖਣ ਡਿਆ ਭਾਂਡੇ ਮਾਂਜਣੇ? ਤੁਸੀਂ ਦੱਸ।
ਚੱਲ ਪੁੱਤ ਕੋਈ ਗੱਲ ਨੀ, ਮੇਰਾ ਘਰ ਆ, ਦੱਸ ਮੈਂ ਭਾਂਡੇ ਨੀ ਧੋ ਸਕਦੀ?
ਬਹੁਤ ਤੁਸੀਂ ਉੱਧਰ ਆਓ। ਬਹੁਤ
ਲਓ ਸੇਵਕ ਆ ਗਿਆ ਜੀ।
ਹਾਂ ਜੀ, ਨਾ ਹੋਰ ਠੀਕ ਠਾਕ?
ਹਾਂਜੀ। ਨਹੀਂ, ਮੇਰੀ ਗੱਲ ਸੁਣੋ ਬਹੁਤ ਮੰਮੀ ਪਹਿਲਾਂ।
ਤੇ ਬਹਿ ਜਾਓ, ਬਹਿ ਜਾਓ, ਉਰੇ ਕਰ ਲਓ ਕੁਰਸੀ।
ਬੈਠੇ।
ਤੁਹਾਡੇ ਵਾਸਤੇ ਨਾ ਬੜੀ ਗਲਤ ਗੱਲ ਆ।
ਕੀ ਹੋਇਆ?
ਤੁਸੀਂ ਇੱਥੇ ਬੈਠੇ ਜੇ ਤੇ ਮੰਮੀ ਉੱਥੇ ਕੰਮ ਕਰਾਉਣ ਦੇ।
ਉਹ ਮੇਰੀ ਭਰਾ ਅੱਖ ਲੱਗ ਗਈ ਤੇ ਕੁਰਸੀ ਦੇ ਮੈਂ ਬੈਠੇ।
ਯਾਰ ਆਪ ਮੇਰੀ ਗੱਲ ਸੁਣੋ, ਕੁਰਸ- ਕੁਰਸੀ ਦੇ ਅੱਖ ਲੱਗ ਗਈ, ਤੁਸੀਂ ਅੰਦਰ ਜਾ ਕੇ ਲੰਮੇ ਪੈ ਜਾਂਦੇ। ਮੈਨੂੰ ਪਹਿਲਾਂ ਐ ਦੱਸੋ ਵੀ ਤੁਹਾਨੂੰ ਮਾਸਾ ਨਹੀਂ ਪਤਾ ਲੱਗਾ ਮੰਮੀ ਭਾਂਡੇ ਮਾਂਜਣ ਡੇ ਆ?
ਚੱਲ ਫੇਰ ਕੀ ਆ, ਕੋਈ ਨਹੀਂ ਮਾਂ।
ਮੈਨੂੰ ਇਹ ਦੱਸੋ ਕੰਮ ਵਾਲੀ ਕਿੱਥੇ ਆ?
ਉਹ ਆ ਕੰਮ ਵਾਲੀ ਇੱਥੇ ਹੀ ਹੈ ਕੋਈ ਨੀ।
ਤੇ ਇੱਥੇ ਜੇ ਕੰਮ ਵਾਲੀ ਇੱਥੇ ਹੁੰਦੀ ਤੇ ਭਾਂਡੇ ਤੁਸੀਂ ਮਾਂਜਣ ਦੇ ਹੋਣਾ ਸੀ। ਸਿਮਰਤ ਕਿੱਥੇ ਪਹਿਲਾਂ ਇਹ ਦੱਸੋ, ਉਹ ਵੀ ਕਿੱਥੇ, ਉਹ ਵੀ ਨੀ ਨਜ਼ਰ ਆਉਂਦੀ।
ਉਹ ਤਾਂ ਦੋ ਤਾਂ ਭਾਂਡੇ ਸੀ, ਧੋਲੇ ਤੇ ਕੀ ਹੋਇਆ?
ਮੰਮੀ ਮੇਰੀ ਗੱਲ ਸੁਣੋ, ਭਾਂਡੇ ਭਾਵੇਂ ਦੋ ਭਾਵੇਂ ਚਾਰ, ਸਾਰੀ ਜ਼ਿੰਦਗੀ ਤੁਸੀਂ ਕੰਮ ਹੀ ਕੀਤਾ ਤੇ ਮੈਂ ਇੱਥੇ ਕੰਮ ਨਹੀਂ ਕਰਨ ਦੇਣਾ ਤੁਹਾਨੂੰ। ਕੰਮ ਕਰਨ ਵਾਸਤੇ ਲਿਆਇਆ ਮੈਂ।
ਚੱਲ ਪਰ ਤੂੰ ਐਡੀ ਦੂਰੋਂ ਆਇਆ ਵਾ, ਤੂੰ ਮੈਨੂੰ ਦੱਸ ਠੀਕ ਠਾਕ ਵਧੀਆ ਰਿਹਾ ਸਭ ਤੇਰਾ ਕੰਮਕਾਰ? ਮੈਂ ਪਾਣੀ ਘੁੱਟ ਲਿਆਵਾਂ ਤੇਰੇ ਲਈ।
ਪਾਣੀ ਰਹਿਣ ਦੋ, ਪਾਣੀ ਮੈਂ ਪ- ਗ- ਗੱਡੀ 'ਚ ਬੋਤਲ ਪਈ ਸੀ, ਮੈਂ ਉੱਥੋਂ ਹੀ ਪੀ ਲਿਆ। ਨਾਲੇ ਉਹ 'ਚ ਬੈਗ ਬੂਗ ਪਏ, ਮੈਂ ਚੱਲ ਬਾਅਦ 'ਚ ਹੀ ਕੱਢਦਾ ਹੁਣ।
ਅੱਛਾ, ਤੇ ਮੇਰੇ ਪੁੱਤ ਨੂੰ ਇੰਨਾ ਮਾਂ ਨਾਲ ਪਿਆਰ ਆਉਂਦਾ ਵਾ, ਹੈਂ? ਬਰਦਾਸ਼ਤ ਨਹੀਂ ਕਰ ਸਕਿਆ ਦੋ ਭਾਂਡੇ ਧੋਤੇ ਤੇ।
ਮੈਂ ਦੱਸ ਮੰਮੀ, ਤੁਹਾਡੇ ਨਾਲ ਪਿਆਰ ਨਹੀਂ ਹੋਣਾ ਤੇ ਹੋਰ ਕਿਹਦੇ ਨਾਲ ਹੋਣਾ?
ਹੈਂ? ਮੈਂ ਤਾਂ ਕਿਹਾ ਮੇਰੇ ਪੁੱਤ ਦਾ ਪਿਆਰ ਹੀ ਨਹੀਂ, ਪਿੰਡੋਂ ਛੱਡ ਕੇ ਬੁੱਢੇ ਮਾਂ ਪਿਓ ਨੂੰ ਸ਼ਹਿਰ ਆ ਗਿਆ, ਆ ਕੇ ਵਿਆਹ ਕਰਾ ਲਿਆ, ਹੈਂ? ਤੂੰ ਤੇ ਪਰਤਿਆ ਨਹੀਂ, ਫਿਰ ਵੀ ਇਹੀ ਆਏ ਆ ਇੱਥੇ। ਤੇ ਮੈਨੂੰ ਮੇਰੇ ਮੈਂ ਤੇਰੇ ਦਿਲ ਦੀ ਨਹੀਂ ਜਾਣਦੀ ਵੀ ਮੇਰੇ ਪੁੱਤ ਦਾ ਬੜਾ ਹੀ ਪਿਆਰ ਆ ਮੇਰੇ ਨਾਲ, ਹਨਾ?
ਮੰਮੀ ਮੇਰੀ ਗੱਲ ਸੁਣੋ, ਬੇਸ਼ੱਕ ਭਾਵੇਂ ਲੜ ਕੇ ਆ ਗਏ, ਪਰ ਮੈਨੂੰ ਨਾ ਇੱਥੇ ਆ ਕੇ ਪਤਾ ਲੱਗਾ ਕਿ ਮਾਂ ਪਿਓ ਕੀ ਹੁੰਦੇ ਆ।
ਚੱਲ ਪੁੱਤ, ਪਤਾ ਤਾਂ ਲੱਗ ਗਿਆ ਨਾ ਮੇਰੇ ਪੁੱਤ ਨੂੰ ਵੀ ਮਾਂ ਪਿਓ ਕੀ ਚੀਜ਼ ਆ।
ਹੁਣ ਨਾ ਮੈਂ ਤੁਹਾਨੂੰ ਇੱਥੋਂ ਜਾਣ ਨਹੀਂ ਦੇਣਾ, ਆਪਣੇ ਨਾਲ ਹੀ ਰੱਖਣਾ ਤੁਹਾਨੂੰ।
ਚੰਗਾ ਪੁੱਤ, ਵੇਖ ਲਓ ਕਿੰਨੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਨ ਡਿਆ ਜੇ ਹੁਣ।
ਉਹ ਯਾਰ ਮਿੱਠੀਆਂ ਮਿੱਠੀਆਂ ਗੱਲਾਂ ਤੇ ਛੱਡੋ, ਇਹ ਗੱਲਾਂ ਤੇ ਫਿਰ ਹੁੰਦੀਆਂ ਨੇ। ਸਿਮਰਤ ਕਿੱਥੇ ਹੈ?
ਸੇਵਕ, ਮੈਂ ਪੁੱਤ ਤੈਨੂੰ ਕੀ ਦੱਸਾਂ ਸਿਮਰਤ ਬਾਰੇ।
ਲੈ, ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਕੀ ਹਾਲ ਆ?
ਬਸ ਵਧੀਆ। ਅੱਛਾ, ਮੈਂ ਉਦੋਂ ਦਾ ਇਹਨੂੰ ਲੱਭੀ ਜਾਣ ਡਿਆ, ਮੈਨੂੰ ਕੀ ਪਤਾ ਸੀ ਵੀ ਇਸ ਤੁਹਾਡੇ ਨਾਲ ਬਾਜ਼ਾਰ ਗਈ ਆ।
ਨਹੀਂ ਜੀ।
ਚਲੋ ਤੁਸੀਂ ਬਹੋ, ਤੇਰੇ ਨਾਲ ਗੱਲ ਕਰਨੀ ਜ਼ਰੂਰੀ ਇੱਕ, ਇੱਧਰ ਆ।
ਪੁੱਤ, ਗੱਲਾਂ ਤਾਂ ਸਾਰੀਆਂ ਹੁੰਦੀਆਂ ਹੀ ਰਹਿਣੀਆਂ ਨੇ, ਇਹਨੂੰ ਪਹਿਲੇ ਬਿਠਾ, ਪਾਣੀ ਧਾਣੀ ਪਿਆਈਏ।
ਕਿਉਂ, ਇਹਨੂੰ ਕੀ ਹੋਇਆ?
ਪੁੱਤ, ਇਹ ਠੀਕ ਨਹੀਂ ਨਾ?
ਠੀਕ ਨਹੀਂ? ਸੱਟ ਸੁੱਟ ਲਵਾਈ ਕਿਤੇ?
ਨਹੀਂ, ਸੱਟ ਨਹੀਂ ਲਵਾਈ।
ਇਹਨਾਂ ਨੂੰ ਮੰਮੀ ਕੀ ਪਤਾ ਹੋਣਾ।
ਚੱਲ ਕੋਈ ਨਹੀਂ ਪੁੱਤ।
ਯਾਰ ਕੋਈ ਦੱਸੋ ਵੀ ਮੈਨੂੰ, ਕਿਹੜੀ ਗੱਲੋਂ ਲਟਾਉਣ ਡੇ ਜੇ, ਮਾੜਾ ਮੋਟਾ ਤੇ ਪਤਾ ਲੱਗੇ।
ਦੱਸ ਦਿੰਨੇ ਪੁੱਤ, ਇਹਨੂੰ ਪਹਿਲੇ ਬਿਠਾ ਤੇ ਲਈਏ, ਕਿਸੇ ਨੂੰ ਕੀ ਪਤਾ ਹੋਵੇ ਕੁੜੀ ਮਹਾ ਠੀਕ ਹੋ ਕੇ ਆਈ ਆ।
ਮਹਾ ਠੀਕ ਹੋ ਕੇ ਆਈ, ਕੀ ਹੋਇਆ ਈ? ਠੀਕ ਆ?
ਹਾਂਜੀ।
ਹੋਇਆ ਕੀ ਆ, ਦੱਸੋ ਸਹੀ।
ਬਾਊ, ਤੈਨੂੰ ਕਿਹਾ ਨਾ ਦੱਸ ਦਿੰਨੀ, ਇਹਨੂੰ ਪਹਿਲੇ ਬਿਠਾ ਤੇ ਲਈਏ। ਤੂੰ ਲੇਟ ਜਾਣਾ ਸੀ, ਬੈਠ ਗਈ ਆ।
ਮੰਮੀ, ਇੰਨੇ ਦਿਨਾਂ ਤੋਂ ਲੇਟਣ ਹੀ ਦਈ ਆ, ਲੇਟ ਲੇਟ ਕੇ ਤੇ ਮੇਰਾ ਲੱਕ ਹੀ ਟੁੱਟ ਗਿਆ, ਹੁਣ ਨਹੀਂ ਮੇਰੇ ਕੋਲ ਲੇਟਿਆ ਜਾਂਦਾ।
ਇੰਨੇ ਦਿਨਾਂ ਤੋਂ ਲੇਟਣ ਦੀ ਕੀ ਹੋਇਆ? ਕੋਈ ਗੱਲ ਦੱਸੋ ਮੈਨੂੰ ਵੀ।
ਕੁਝ ਨਹੀਂ ਜੀ ਮੰਮੀ, ਕਿੰਨੇ ਦਿਨਾਂ ਬਾਅਦ ਇਹ ਘਰ ਆਏ ਆ, ਹੁਣ ਇਹ ਗੱਲ ਨੂੰ ਆਪਾਂ ਨਾ ਹੀ ਛੇੜੇ ਤੇ ਚੰਗੀ ਗੱਲ ਆ। ਮੇਰੇ ਹਿਸਾਬ ਨਾਲ ਹੁਣੇ ਆਏ ਹੁਣੇ, ਜਾਓ ਉਹਨਾਂ ਲਈ ਕੁਝ ਖਾਣ ਲਈ ਬਣਾ ਦਿਓ ਤੁਸੀਂ।
ਤੁਸੀਂ ਮੇਰੀ ਗੱਲ ਸੁਣੋ।
ਹਾਂ ਕੋਈ ਨਹੀਂ ਪੁੱਤ, ਮੈਂ ਬਣਾ ਦਿੰਨੀ ਆਂ।
ਮੈਨੂੰ ਤੁਸੀਂ ਗੱਲ ਕੋਈ ਦੱਸਣੀ ਆ ਕਿ ਨਹੀਂ, ਕਿ ਮੈਂ ਮਹੱਲੇ 'ਚ ਜਾ ਕੇ ਪੁੱਛਾਂ ਕਿ ਮੇਰੇ ਮਗਰੋਂ ਕੀ ਖਿਚੜੀ ਪੱਕਦੀ ਰਹੀ ਘਰ ਸਾਡੇ? ਬੋਲੂਗਾ ਕੋਈ ਕੁਝ?
ਮੈਂ ਦੱਸਦੀ ਪੁੱਤ ਤੈਨੂੰ ਸੇਵਕ।
ਦੱਸਦੀ ਆ ਮੈਂ। ਹੋਰ ਤੁਸੀਂ ਤੇ ਹੁਣ ਝੂਠੀਆਂ ਸੱਚੀਆਂ ਲਾ ਲਾ ਕੇ ਦੱਸਣੀਆਂ ਹੀ ਆ।
ਹਮ, ਕੀ ਭੈਣ ਜੀ ਝੂਠੀਆਂ ਤੇ ਕੀ ਸੱਚੀਆਂ, ਬੁੱਢੇ ਵਰੇ ਹੀ ਹੁਣ ਝੂਠ ਸੱਚ ਹੀ ਬੋਲਣਾ ਵਾ, ਦੱਸੋ। ਚਲੋ ਮੈਂ ਤਾਂ ਕਦੀ ਮਾੜਾ ਕਰਮ ਕੀਤਾ ਨਹੀਂ, ਮੈਂ ਤੇ ਹਰ ਇੱਕ ਅੱਗੇ ਹੱਥ ਹੀ ਜੋੜਦੀ ਆ ਭੈਣ ਜੀ, ਮੈਂ ਵਾਧੂ ਗੱਲ ਨਹੀਂ ਕਿਸੇ ਨੂੰ ਕਰਦੀ। ਚਲੋ ਸਿਮਰਤ ਪੁੱਤ ਤੂੰ ਦੱਸ ਦੇ ਕੀ ਹੋਈ ਸਾਡੇ ਚ ਗੱਲ ਕੋਈ, ਮੈਂ ਤੈਨੂੰ ਧੀ ਸਮਝਦੀ ਆ। ਜੋ ਜੋ ਮੇਰੀ ਧੀ ਨੇ ਕਿਹਾ ਮੈਂ ਉਦਾਂ ਉਦਾਂ ਹੀ ਭੈਣ ਜੀ ਕੀਤਾ, ਮੈਂ ਉਹਦੇ ਤੋਂ ਬਾਹਰ ਹੋ ਕੇ ਕੋਈ ਕੰਮ ਕੋਈ ਗੱਲ ਕੁਛ ਨਹੀਂ ਕੀਤਾ। ਪੁੱਛ ਲਓ ਮੇਰੀ ਧੀ ਨੂੰ, ਦੱਸ ਸਿਮਰਤ ਪੁੱਤ।
ਉਹਨੂੰ ਕੀ ਕਹਿਣ ਦੇ ਜੇ, ਉਹਨੂੰ ਵਿਚਾਰੀ ਨੂੰ ਕੀ ਪਤਾ, ਨਿਆਣੀ ਸਿਆਣੀ ਨੂੰ।
ਹਮ
ਹੁਣ ਤੇ ਅਜੇ ਬਿਮਾਰੀ ਤੋਂ ਉੱਠ ਕੇ ਆਈ ਆ ਤੇ ਉਹਨੂੰ ਰੈਸਟ ਕਰਨ ਦੇਣੀ ਕਿ ਤੁਸੀਂ ਹੋਰ ਟੈਨਸ਼ਨਾਂ ਪਾ ਕੇ ਤੇ ਦਿਮਾਗ ਤੇ ਵਾਧੂ ਬੋਝ ਪਾਉਣਾ ਵਾ।
ਹਮ ਵਾਹ ਮੇਰੀ ਭੈਣ ਵਾਹ, ਬੁੱਢੇ ਬਾਰੇ ਹੁਣ ਤੁਸੀਂ ਇਹੋ ਇਲਜ਼ਾਮ ਰਹਿ ਗਏ ਸੀ ਲਾਉਣ ਵਾਲੇ ਹਨਾ, ਸਾਰਿਆਂ ਦੇ ਸਾਹਮਣੇ ਬੇਇੱਜ਼ਤ ਕਰਨ ਦਾ। ਮੇਰਾ ਮੁੰਡਾ ਆਇਆ ਨਾ ਵੀ ਤੇਰੀ ਮਾਂ ਨੇ ਆਹ ਕੁਛ ਕੀਤਾ, ਇਹੋ ਕਹਿਣਾ ਚਾਹੁੰਦੇ ਜੇ ਨਾ। ਚਲੋ ਕੋਈ ਨਾ, ਜੋ ਤੁਸੀਂ ਕਹਿਣਾ ਕਹਿ ਲਓ, ਕੋਈ ਗੱਲ ਨਹੀਂ, ਸੱਚ ਝੂਠ ਆਪੇ ਸਾਹਮਣੇ ਆ ਜਾਣਾ।
ਆਹੋ ਮੈਂ ਤੁਹਾਨੂੰ ਕੀ ਕਹਿਣਾ ਵਾ, ਮੇਰਾ ਜਵਾਈ ਪਤਾ ਕਿੰਨਾ ਚੰਗਾ ਵਾ, ਉਹ ਅੱਖੀ ਵੇਖ ਕੇ ਤੇ ਕੰਨੀ ਸੁਣ ਕੇ ਵਿਸ਼ਵਾਸ ਕਰਦਾ ਵਾ, ਉਹਨੇ ਨਾ ਸੱਚ ਦਾ ਹੀ ਸਾਥ ਦੇਣਾ ਵਾ। ਕੋਈ ਗੱਲ ਨਹੀਂ, ਲੱਗ ਜਾਣਾ ਨੂੰ ਪਤਾ ਸਭ ਕੁਝ।
ਮੰਮੀ ਮੰਮੀ ਮੈਂ ਫੇਰ ਹਸਪੀਟਲ ਚਲ ਜਾ?
ਕਿਉਂ ਧੀਏ, ਮਹਾਂ ਤੇ ਮੈਂ ਤੈਨੂੰ ਠੀਕ ਕਰਕੇ ਘਰ ਲਿਆਂਦਾ ਵਾ।
ਤੇ ਫੇਰ ਮੰਮੀ ਤੁਸੀਂ ਕਿਉਂ ਦੇ ਜੀ ਆਪਣੀ ਨਾਰਾਜ਼ਗੀ ਜਤਾਉਣ? ਚਲੋ ਵੇਖੋ ਤੁਹਾਡੀ ਤੇ ਮੈਂ ਧੀ ਆ, ਤੁਹਾਡਾ ਤੇ ਫਰਜ਼ ਬਣਦਾ ਸੀ ਮੇਰੇ ਨਾਲ ਖਲੋਣ ਦਾ, ਮੇਰੇ ਦੁੱਖ 'ਚ ਮੇਰੇ ਸੁੱਖ 'ਚ। ਤੁਸੀਂ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖੀ, ਹਰ ਟਾਈਮ ਮੇਰੇ ਨਾਲ ਰਹੇ ਜੇ, ਆਪਣਾ ਪਰਿਵਾਰ ਨਹੀਂ ਵੇਖਿਆ। ਤੁਸੀਂ ਤੇ ਵੇਖਣਾ ਸੀ ਨਾ ਮੈਨੂੰ, ਕਿਉਂਕਿ ਤੁਹਾਡੀ ਤੇ ਮੈਂ ਧੀ ਆ। ਹੁਣ ਇਹਨਾਂ ਨਾਲ ਨਾਰਾਜ਼ਗੀ ਜਤਾਉਣ ਦਾ ਕੋਈ ਫਾਇਦਾ ਨਹੀਂ ਮੰਮੀ, ਜੋ ਹੋ ਗਿਆ ਸੋ ਬੀਤ ਗਿਆ।
ਨਹੀਂ ਧੀਏ, ਤੂੰ ਨਾ ਚਿੰਤਾ ਕਰ, ਐਵੇਂ ਫੇਰ ਬਿਮਾਰ ਹੋਏਂਗੀ।
ਉਹ ਯਾਰ ਮੇਰੀ ਗੱਲ ਸੁਣੋ, ਕੋਈ ਮੈਨੂੰ ਦੱਸੂਗਾ ਵੀ ਹੋਇਆ ਕੀ ਆ? ਮੈਂ ਵੀ ਹੈਗਾ ਆ, ਮੈਂ ਇੱਥੇ ਪਾਗਲ ਨਹੀਂ ਬੈਠਾ, ਘਰ ਦਾ ਜੀ ਆ ਮੈਂ ਵੀ, ਮੈਨੂੰ ਵੀ ਦੱਸੋ ਕੀ ਹੋਇਆ। ਅਵੱਲੇ ਕੰਮ ਚੱਲਣ ਡੇ ਆ, ਇਹ ਆਪਣੇ ਦੁੱਖ ਸਾਂਝੇ ਕਰਨ ਤੇ ਲੱਗੇ ਹੋਏ ਆ, ਉਹ ਰੋਈ ਜਾਂਦੇ ਆ, ਆਹ ਦੁੱਖ ਸਾਂਝਾ ਕਰੀ ਜਾਂਦੇ ਆ, ਮੈਂ ਤੁਹਾਡੇ ਮੂੰਹਾਂ ਵੱਲ ਵੇਖੀ ਜਾਂਦਾ, ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਣ ਡਿਆ। ਮੈਨੂੰ ਦੱਸੋਗੇ ਗੱਲ ਹੋਈ ਕੀ ਆ?
ਜੀ ਛੱਡੋ ਇਹ ਗੱਲ ਨੂੰ, ਮੈਂ ਰਾਜੀ ਖੁਸ਼ੀ ਘਰ ਆ ਗਈ ਨਾ ਹੁਣ, ਬਸ ਇੱਥੇ ਗੱਲ ਖਤਮ ਕਰੋ ਇਹਨੂੰ।
ਯਾਰ ਮੇਰੀ ਗੱਲ ਸੁਣ, ਰਾਜੀ ਖੁਸ਼ੀ ਘਰ ਆ ਗਈ ਉਹ ਠੀਕ ਆ, ਮੈਨੂੰ ਗੱਲ ਦੱਸੂਗਾ ਕੋਈ ਕਿ ਹੋਈ ਕੀ ਆ? ਕੁਝ ਦੱਸੂਗਾ?
ਰੁਕ ਜਾ ਫਿਰ ਸੇਵਕ, ਕੋਈ ਨਹੀਂ ਤੈਨੂੰ ਮੈਂ ਦੱਸਦੀ ਫਿਰ ਕੀ ਹੋਇਆ ਇੱਥੇ ਸਾਰਾ ਸੱਚ।
ਤੁਸੀਂ ਦੱਸ ਦਿਓ ਫਿਰ ਮੰਮੀ ਜੀ ਕੀ ਹੋਇਆ?
ਸੇਵਕ ਪੁੱਤ, ਤੂੰ ਇਹਨਾਂ ਸਾਰਿਆਂ ਦੀਆਂ ਸੁਣੇਗਾ, ਮੇਰੀ ਨਹੀਂ ਸੁਣੇਗਾ? ਮਾਂ ਦੀ ਕੋਈ ਗੱਲ ਨਹੀਂ ਸੁਣੇਗਾ?
ਮੰਮੀ ਜੀ ਤੁਸੀਂ ਦੱਸ ਦਿਓ ਕੀ ਹੋਇਆ।
ਮੰਮੀ ਮੈਂ ਦੱਸ ਦਿੰਦੀ, ਜੋ ਕੁਝ ਮੇਰੇ ਨਾਲ ਹੋਇਆ ਨਾ ਇਹ ਮੈਨੂੰ ਪਤਾ ਵਾ। ਜੀ ਤੁਹਾਨੂੰ ਵੀ ਪਤਾ ਨਾ ਕਿ ਜਿੱਦਣ ਤੁਸੀਂ ਜਾਣਾ ਸੀ ਉਦਣ ਮੈਂ ਠੀਕ ਨਹੀਂ ਹੈਗੀ।
ਹਾਂ, ਉਦਣ ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਦਵਾਈ ਖਾ ਲਾ ਇੱਥੋਂ ਘਰੋਂ।
ਹਾਂਜੀ, ਮੈਂ ਉਹ ਦਵਾਈ ਖਾਧੀ, ਉਹ ਤੋਂ ਬਾਅਦ ਮੇਰੀ ਜ਼ਿਆਦਾ ਰਾਤ ਤਬੀਅਤ ਖਰਾਬ ਹੋ ਗਈ। ਮੈਂ ਮੰਮੀ ਨੂੰ ਕਿਹਾ ਵੀ ਕਿ ਮੰਮੀ ਮੇਰੀ ਜ਼ਿਆਦਾ ਤਬੀਅਤ ਖਰਾਬ ਹੋ ਗਈ, ਆਪਾਂ ਡਾਕਟਰ ਕੋਲ ਚੱਲੀਏ। ਮੰਮੀ ਅੱਗੇ ਕਹਿੰਦੇ ਆ ਕਿ ਸਿਮਰਤ ਘਰ ਜਿਹੜੀ ਦਵਾਈ ਪਈ ਨਾ ਉਹ ਖਾ ਤੂੰ।
ਨਹੀਂ ਸੇਵਕ, ਮੈਂ ਦੱਸਦੀ ਪੁੱਤ ਤੈਨੂੰ।
ਨਹੀਂ ਮੰਮੀ ਰੁਕ ਜਾਓ, ਹੁਣ ਮੈਨੂੰ ਸੁਣ ਲੈਣ ਦਿਓ ਹੋਇਆ ਕੀ ਆ, ਦੱਸ ਤੂੰ।
ਪਤਾ ਉਸ ਦਿਨ ਤੋਂ ਬਾਅਦ ਮੈਂ ਕਿੰਨਾ ਬਿਮਾਰ ਪੈ ਗਈ ਸੀ। ਤੇ ਚਾਰ ਜਾ ਕੇ ਮੰਮੀ ਆਏ, ਮੈਂ ਕੰਮ ਕਰਨ ਦੀ ਸੀ, ਮੈਂ ਮੰਮੀ ਨੂੰ ਪਾਣੀ ਪਿਲਾਉਣ ਲੱਗੀ, ਮੈਨੂੰ ਚੱਕਰ ਆ ਗਏ ਤੇ ਮੰਮੀ ਉਸੇ ਵੇਲੇ ਮੈਨੂੰ ਹਸਪੀਟਲ ਲੈ ਗਏ ਸੀ। ਤੇ ਇਹਨਾਂ ਨੇ ਜਾ ਕੇ ਨਾ ਇੱਕ ਵਾਰੀ ਮੇਰੇ ਮਗਰ ਨਹੀਂ ਜਾ ਕੇ ਪੁੱਛਿਆ ਕਿ ਸਿਮਰਤ ਤੂੰ ਠੀਕ ਆ ਕਿ ਨਹੀਂ ਠੀਕ। ਤੇ ਮੰਮੀ ਮੇਰਾ ਦਿਨ ਵੇਖਦੇ ਰਹੇ, ਰਾਤ ਵੇਖਦੇ ਰਹੇ ਆ। ਤੁਹਾਨੂੰ ਕੀ ਪਤਾ ਤੁਹਾਡੇ ਜਾਣ ਮਗਰੋਂ ਕੀ ਕੁਛ ਹੁੰਦਾ ਰਿਹਾ ਇੱਥੇ। ਮੈਂ ਫਿਰ ਵੀ ਇੰਨੀ ਗੱਲ ਕਹਿੰਦੀ ਰਹੀ ਕਿ ਚਲੋ ਮੰਮੀ ਛੱਡੋ ਪਰਾਂ, ਸੇਵਕ ਤੱਕ ਤੱਕ ਕੋਈ ਗੱਲ ਨਾ ਜਾਵੇ। ਤੇ ਮੈਂ ਇੰਨੇ ਦਿਨ ਬਿਮਾਰ ਰਹੀ ਆ ਤੇ ਤੁਸੀਂ ਤੂੰ ਇੱਕ ਵਾਰੀ ਫੋਨ ਕਰਕੇ ਤੱਕ ਨਹੀਂ ਪੁੱਛਿਆ। ਉੱਥੋਂ ਆਉਣਾ ਤੇ ਦੂਰ ਦੀ ਗੱਲ ਸੀ, ਇੱਕ ਵਾਰੀ ਪੁੱਛ ਤੇ ਲੈਂਦੇ ਕਿ ਸਿਮਰਤ ਤੂੰ ਠੀਕ ਆ ਕਿ ਨਹੀਂ।
ਮੈਂ ਪੁੱਛ ਲੈਣਾ, ਉਹ ਮੈਨੂੰ ਕਿਸੇ ਗੱਲ ਦਾ ਪਤਾ ਹੋਵੇ ਤੇ ਮੈਂ ਪੁੱਛਾਂ ਕੁਝ।
ਇਹੋ ਤੇ ਗੱਲ ਆ ਨਾ, ਤੁਹਾਨੂੰ ਤਾਂ ਦੱਸਿਆ ਨਹੀਂ ਹੋਣਾ ਇਹਨਾਂ ਨੇ ਕਿ ਸਿਮਰਤ ਠੀਕ ਨਹੀਂ ਹੈਗੀ।
ਹੂੰ
ਤੁਹਾਨੂੰ ਪਤਾ ਸਾਰਾ ਖਰਚਾ ਵੀ ਮੰਮੀ ਨੇ ਆਪਣੇ ਪੱਲੋਂ ਕੀਤਾ ਵਾ। ਇੰਨੇ ਦਿਨ ਮੈਂ ਹਸਪੀਟਲ ਰਹੀ ਨਾ, ਇੱਕ ਵਾਰੀ ਮੰਮੀ ਨੇ ਇਹ ਨਹੀਂ ਕਿਹਾ ਕਿ ਸਿਮਰਤ ਮੈਂ ਆਪਣੇ ਪੱਲੋਂ ਕਿਉਂ ਦੇਵਾਂ, ਤੂੰ ਤੇ ਵਿਆਹੀ ਗਈ ਆ, ਤੇਰੇ ਸੱਸ ਸਹੁਰਾ ਦੇਣ, ਜੇ ਬੰਦਾ ਨਹੀਂ ਹੈਗਾ ਉਹ ਤੇ ਹੈਗੇ ਨਾ ਇੱਥੇ, ਉਹ ਕਰਨਾ ਹਾਂ।
ਖਰਚਾ ਮੰਮੀ ਨੇ ਕੀਤਾ?
ਹੋਰ ਜੀ।
ਮੰਮੀ ਆ ਕੀ ਸੁਣਨ ਡਿਆ ਮੈਂ?
ਕੀ ਸੁਣਨ ਡਿਆ ਪੁੱਤ? ਮੈਂ ਤੈਨੂੰ ਹੁਣ ਕੀ ਦੱਸਾਂ, ਉਹਨਾਂ ਦੀਆਂ ਤੇ ਤੂੰ ਸੋਹਣੀ ਲਈਆਂ ਵਾ ਤੇ ਮਾਂ ਦੀਆਂ ਤੇ ਤੈਨੂੰ ਬੁਰੀਆਂ ਲੱਗਣੀਆਂ ਹੀ ਆ ਪੁੱਤ।
ਹੂੰ, ਮਾਂ ਦੀਆਂ ਬੁਰੀਆਂ ਲੱਗਣੀਆਂ ਕਰਤੀ ਨਾ ਫੇਰ ਉਹ ਪਿੰਡ ਵਾਲੀ ਗੱਲ।
ਹਾਂ, ਜੋ ਤੂੰ ਮਰਜ਼ੀ ਪੁੱਤ ਕਹੀ ਜਾ, ਮੈਂ ਸੁਣਨ ਨੂੰ ਤਿਆਰ ਬੈਠੀ। ਆਵੇ ਝੋਲੀ ਅੱਡਦੀ, ਇਹਦੇ ਚ ਪਾ ਲੂੰਗੀ ਸੁਣ ਕੇ।
ਹਾਂ ਨਖਰੇ ਨਾ ਮੇਰੇ ਗਾੜੀ ਕਰੋ, ਸਭ ਪਤਾ ਮੈਨੂੰ।
ਪੁੱਤ ਤੈਨੂੰ ਨਖਰੇ ਹੀ ਲੱਗਣੇ ਆ, ਜੋ ਤੈਨੂੰ ਪੜ੍ਹਾਤਾ ਨਾ ਉਹਨਾਂ ਨੇ, ਤੈਨੂੰ ਮਾਂ ਦੇ ਨਖਰੇ ਹੀ ਲੱਗਣੇ ਆ।
ਪੜਾਇਆ ਨਹੀਂ ਮੰਮੀ, ਇਹ ਸਭ ਨਾ ਮੈਂ ਪਹਿਲਾਂ ਵੇਖ ਚੁੱਕਿਆ। ਉਹ ਸ਼ਰੀਕੇ ਪੁਣੇ ਵਾਲੀ ਗੱਲ ਹੋ ਗਈ ਨਾ, ਇਹਦੇ ਪਿੰਡ ਹੁੰਦਾ ਸੀ ਜਿਹੜਾ ਸੀਨ ਵੀ ਉਦੋਂ ਉਹ ਆਂਦੇ ਹੁੰਦੇ ਸੀ ਕਿ ਪੁੱਤ ਕ- ਨਸ਼ੇ ਕਰਦਾ ਫਲਾਣ ਵਿਗੜਿਆ ਢਿਗੜਿਆ ਹੈ, ਤੇ ਤੁਸੀਂ ਉਦੋਂ ਵੀ ਮੈਨੂੰ ਨਹੀਂ ਚੰਗੀ ਤਰ੍ਹਾਂ ਪੁੱਛਿਆ ਕੋਈ, ਤੁਸੀਂ ਮੇਰੀ ਵਾਟ ਨਹੀਂ ਪੁੱਛੀ।
ਚੱਲ ਪੁੱਤ।
ਆਪ ਇੱਥੋਂ ਨਿਕਲ ਕੇ, ਪਿੰਡੋਂ ਨਿਕਲ ਕੇ ਮੈਂ ਸੁਧਰ ਕੇ ਆ ਕੇ ਜੇ ਮੈਂ ਆਪਣਾ ਘਰ ਵਸਾਇਆ ਹੀ ਆ, ਜੇ ਮੈਂ ਵਿਆਹ ਕਰਾਇਆ ਹੀ ਆ, ਤੇ ਤੁਸੀਂ ਫਿਰ ਮੇਰਾ ਘਰ ਉਜਾੜਨ ਆ ਗਏ ਜੇ। ਤੁਸੀਂ ਤੇ ਨਾ ਬਸ ਅੰਜੂ ਦੀਦੀ ਨੂੰ ਲਾ ਕੇ ਰੱਖਿਆ ਆਪਣੇ ਗੱਲ ਦੇ ਨਾਲ। ਤੁਹਾਡੇ ਵਾਸਤੇ ਉਹੀ ਆ ਸਾਰਾ ਕੁਝ, ਮੈਂ ਨਹੀਂ ਹੈਗਾ।
ਇਹੋ ਇਹੋ ਹੀ ਤੇ ਪੁੱਤ ਮੈਂ ਸੁਣਨ ਆਈ ਆ ਤੇਰੇ ਕੋਲੋਂ, ਇਹੋ ਹੀ ਤੇ ਸੁਣਨ ਆਈ ਆ।
ਅੱਛਾ, ਮੈਨੂੰ ਕਿੰਨਾ ਚਾਅ ਸੀ ਕਿ ਮੇਰੇ ਮਾਪਿਓ ਆਏ, ਚਲੋ ਜੀ ਹੁਣ ਸਾਡਾ ਘਰ ਆਇਆ, ਖੁਸ਼ ਰਹੋ।
ਹਾਂ। ਹਮ।
ਮੈਂ ਤੁਹਾਨੂੰ ਕਿੰਨਾ ਤੁਹਾਨੂੰ ਮੈਂ ਕਹਿੰਦਾ ਰਿਹਾ, ਤੁਹਾਡੇ ਤੇ ਭੋਲੇ ਚਿਹਰੇ, ਉਹ ਗੱਲ ਵੀ ਤੁਸੀਂ ਅੰਦਰ ਸ਼ੈਤਾਨ ਹੀ ਪਾਲੀ ਫਿਰਦੇ। ਅੰਜੂ ਨੂੰ ਤੁਸੀਂ ਗੱਲ ਨਾਲ ਲਾ ਕੇ ਰੱਖਿਆ, ਤਿੰਨ ਸਾਲ ਹੋ ਗਏ ਉਹਨੂੰ ਉੱਥੇ, ਬਸ ਵੀ ਮੇਰੀ ਧੀ ਮੇਰੀ ਧੀ, ਕਦੀ ਪੁੱਤ ਨਹੀਂ ਦਿਖਿਆ। ਜੇ ਅੱਜ ਤੁਹਾਨੂੰ ਪੁੱਤ ਦਿਖਿਆ ਹੀ ਆ ਤਾਂ ਉਹਦਾ ਘਰ ਉਜਾੜਨ ਆ ਗਏ ਤੁਸੀਂ।
ਪੁੱਤ ਘਰ ਮੈਂ ਉਜਾੜਨ ਆਈ? ਮੈਂ ਤੇ ਆਪਣੇ ਪੁੱਤ ਨੂੰ ਵੇਖਣ ਆਈ ਆ ਵੀ ਮੇਰਾ ਪੁੱਤ ਵੇਖੋ ਕਿੰਨੀ ਤਰੱਕੀ ਕੀਤੀ ਤੇ ਤੂੰ ਮੇਰੇ ਤੇ।
ਹਾਂ, ਪੁੱਤ ਨੇ ਤਰੱਕੀ ਕੀਤੀ, ਪਹਿਲਾਂ ਤੁਹਾਡਾ ਤਰੀਕਾ ਮੈਂ
ਉਹ ਤੇ ਪੁੱਤ ਮੈਨੂੰ ਪਤਾ ਹੀ ਆ, ਉਹ ਤੇ ਮੈਨੂੰ ਪਤਾ ਹੀ ਆ, ਜਦੋਂ ਦੀ ਮੈਨੂੰ ਆਈ ਆਈ ਆ ਮੈਂ, ਉਹ ਤੇ ਮੈਨੂੰ ਸਭ ਕੁਝ ਪਤਾ ਹੀ ਆ।
ਹੂੰ ਲਓ ਆ ਗਈ ਤੁਹਾਡੀ ਲਾਡਲੀ ਧੀ ਅੰਜੂ।
ਹੂੰ
ਸੇਵਕ, ਕੀ ਗੱਲ ਹੈ ਤੈਨੂੰ? ਕੋਈ ਸ਼ਰਮ, ਕੋਈ ਲਿਹਾਜ਼, ਕੋਈ ਆਦਰ, ਕੋਈ ਸਤਿਕਾਰ, ਸਾਰਾ ਕੁਝ ਭੁੱਲਿਆ ਬੈਠਿਆ ਹੋਇਆ ਮੈਂ।
ਆਦਰ ਸਤਿਕਾਰ, ਉਹ ਤੁਸੀਂ ਤਾਂ ਸ਼ੁਰੂ ਤੋਂ ਮੈਨੂੰ ਪੈਰਾਂ 'ਚ ਹੀ ਰੱਖਣਾ ਸਿਖਾਇਆ। ਤੁਸੀਂ ਕਹਿੰਦੇ ਨੇ ਮੇਰੇ ਪੈਰਾਂ 'ਚ ਰਿਹਾ ਲਓ,
ਰਹਿਣ ਦੇ, ਲੋੜ ਨਹੀਂ।
ਹੂੰ
ਜਿਹੜਾ ਮਾਂ ਨੂੰ ਨਹੀਂ ਨਾ ਪੁੱਛ ਸਕਦਾ, ਉਹਨੇ ਭੈਣ ਨੂੰ ਕੀ ਪੁੱਛਣਾ? ਆ ਜਨਾਨੀ ਦੇ ਪਿੱਛੇ ਬੋਲਣ ਲਿਆ ਮੈਂ, ਤੈਨੂੰ ਕੁਝ ਪਤਾ ਵੀ ਹੈ?
ਤੇ ਤੁਹਾਨੂੰ ਕੁਝ ਪਤਾ ਵੀ ਆ ਜਿਹੜੀ ਜਨਾਨੀ ਬਾਰੇ ਤੁਸੀਂ ਗੱਲ ਕਰਨ ਦੇ ਨਾ, ਜੇ ਮੈਂ ਅੱਜ ਇਹ ਮੁਕਾਮ ਤੇ ਆਇਆ ਤੇ ਇਹਦੇ ਕਰਕੇ, ਇਹਦੇ ਕਰਕੇ ਮੈਂ ਸੁਧਰਿਆ। ਜਿਹੜੇ ਤੁਸੀਂ ਮੇਰੇ ਤੇ ਇੰਨਾ ਕੁਝ ਕਰਾਉਂਦੇ ਰਹੇ, ਜਾਂ ਕਦੀ ਕਿਤੇ ਫੜਾਤਾ ਕਦੀ ਕਿਤੇ ਫੜਾਤਾ, ਮੈਨੂੰ ਨੀ ਪਤਾ ਲੱਗਦਾ ਸੀ। ਮੈਂ ਫੇਰ ਸਾਰਾ ਕੁਝ ਭੁੱਲ ਕੇ ਮੰਮੀ ਨੂੰ ਬੁਲਾਇਆ ਤੇ ਤੈਨੂੰ ਬੁਲਾਇਆ ਕਿ ਚਲੋ ਜੀ ਮਹੀਨੇ ਖੰਡ ਨੂੰ ਡਿਵੋਰਸ ਹੋ ਜਾਣਾ, ਇੱਥੇ ਆ ਕੇ ਸਹੀ ਰਹੂਗਾ। ਪਰ ਨਹੀਂ, ਆ ਤੇਰੇ ਵੀ ਮੈਂ ਵੇਖਣ ਡਿਆ, ਜਿਹੜੇ ਬੰਦੇ ਨੇ ਤੈਨੂੰ ਪੁੱਛਿਆ ਤੱਕ ਨਹੀਂ, ਤੂੰ ਤੇ ਉਹਦੇ ਨਾਂ ਦਾ ਸੰਧੂਰ ਲਾ ਕੇ ਬੈਠੀ ਅਜੇ ਤੱਕ।
ਸੇਵਕ, ਸੇਵਕ, ਹਜੇ ਉਹਦਾ ਨਾਮ ਮੇਰੇ ਨਾਲ ਜੁੜਿਆ ਪਿਆ ਹੈ। ਡਿਵੋਰਸ ਉਹਨੂੰ ਪੰਦਰਾਂ ਦਿਨ ਮਿਲੇ ਨੇ, ਹੋ ਜਾਏਗਾ।
ਰਹਿ ਲਾ ਫਿਰ ਜਾ ਕੇ ਉੱਧਰ ਹੀ, ਚੱਲ ਕੀ ਕਰਨ ਨੂੰ ਡਿਵੋਰਸ ਲੈਣਾ ਜੇ ਏਡਾ ਚੰਗਾ ਲੱਗਦਾ ਈ ਉਹ।
ਜ਼ਬਾਨ ਸੰਭਾਲ ਕੇ ਬੋਲ, ਅਜੇ ਉਹਦੀ ਮਾਂ ਪਿਓ ਬੈਠਾ ਵਾ।
ਮੰਮੀ ਮੈਂ ਜ਼ਬਾਨ ਬੜੀ ਸੰਭਾਲ ਕੇ ਬੋਲਿਆ ਜੇ, ਬੜੀ ਜ਼ਬਾਨ ਸੰਭਾਲੀ ਤੁਹਾਡੇ ਗਾੜੀ, ਪਰ ਤੁਹਾਨੂੰ
ਹਾਂ।
ਇੱਕ ਮਿੰਟ ਠਹਿਰ ਜਾ ਮੰਮੀ, ਕਿਹਨੂੰ ਕਦਰ ਕਹਿੰਦੇ ਆ?
ਨਾ ਕਦਰ ਨਹੀਂ ਹੈਗੀ।
ਕਿਹਨੂੰ ਕਦਰ ਕਹਿੰਦੇ ਆ? ਆ ਪੰਦਰਾਂ ਦਿਨ ਤੋਂ ਘਰੋਂ ਨਿਕਲਿਆ ਪਿਆ ਮੈਂ, ਆ ਮਗਰੋਂ ਕੀ ਕੁਝ ਮਾਂ ਕਰਦੀ ਰਹੀ ਐ, ਸਾਰੇ ਘਰ ਦਾ ਕੰਮ ਹੈ, ਪੋਚਾ ਕੀ, ਸਫਾਈ ਕੀ, ਭਾਂਡੇ ਕੀ, ਕੱਪੜੇ ਕੀ, ਰੋਟੀ ਟੁੱਕ ਕੀ, ਕੁੱਤੇ ਦੀ ਜ਼ਿੰਦਗੀ ਬਣਾਤੀ। ਪਿੰਡੋਂ ਤੇ ਵਿਚਾਰੀ ਆਈ ਸੀ ਦੁੱਖ ਝੱਲਦੀ ਝੱਲਦੀ, ਅਰੇ ਪੁੱਤ ਮੇਰਾ ਸੁੱਖ ਦੇਗਾ ਮੈਨੂੰ, ਕਿਤੇ ਸ਼ਹਿਰ 'ਚ ਮੈਂ ਉਹਦੇ ਕੋਲ ਰਵਾਂਗੀ, ਨੂੰ ਪੁੱਛੇਗੀ। ਪਰ ਤੂੰ ਪਹਿਲਾਂ ਯਾਰਾਂ ਦਾ ਲਾਈ ਲੱਗ ਹੈ ਨਾ, ਚਾਚਿਆਂ ਦਾ ਲਾਈ ਲੱਗ। ਕਰੋ ਮੰਮੀ ਤੁਸੀਂ ਦੋ ਧੀਆਂ ਜੰਮ ਲੈਂਦੇ, ਇਹੋ ਜਿਹੇ ਨਲਾਇਕ ਪੁੱਤ ਨਾਲੋਂ ਬੁੱਢੇ ਮਾਪੇ।
ਹਾਂ
ਇੱਕ ਤੇਰੇ ਕੋਲ ਕੀ ਛਾਂ ਹੀ ਆਉਂਦੇ ਸੀ ਨਾ ਇੱਥੇ ਬਹਿ ਕੇ, ਤੇ ਤੈਨੂੰ ਸੁੱਖ ਕਿੰਨਾ ਦਿੰਦੇ। ਕਹਿੰਦੇ ਨਿੰਮ ਦਾ ਜਿਹੜਾ ਹੁੰਦਾ ਨਾ ਪੌਦਾ, ਜਿਹੜਾ ਉਹਦਾ ਪੇੜ ਹੁੰਦਾ ਹੈ, ਉਹ ਕੜਵਾ ਹੈ ਪਰ ਛਾਂ ਬੜੀ ਦਿੰਦਾ ਵਾ। ਮਾਪੇ ਵੀ ਏਦਾਂ ਦੇ ਹੀ ਹੁੰਦੇ ਨੇ।
ਹੂੰ ਤੂੰ ਮੈਨੂੰ ਕਹਿਣ ਨਹੀਂ ਹੈ, ਕਿ ਮੈਂ ਇਹਨਾਂ ਦੀ ਕਦਰ ਨਹੀਂ ਕੀਤੀ? ਪੁੱਛ, ਭਾਂਡੇ ਮਾਂਜਣ ਡੇ ਜਦੋਂ ਮੈਂ ਆਇਆ, ਆਉਂਦਿਆਂ ਸਾਰੀ ਮੈਂ ਪਹਿਲਾਂ ਉੱਥੋਂ ਕੱਢ ਕੇ ਤੇ ਰਸੋਈ 'ਚ ਉੱਥੇ ਲੈ ਕੇ ਆਇਆ ਵੀ ਤੁਸੀਂ ਕਿਉਂ ਭਾਂਡੇ ਮਾਂਜਣ ਡੇ ਜੇ।
ਵਾਹ ਵਾਹ।
ਰਹੀ ਗੱਲ ਕਹਿੰਦੀ ਨਾ ਯਾਰਾਂ ਦੇ ਮਗਰ ਲੱਗਾ, ਉਹ ਯਾਰਾਂ ਦੇ ਪਿੱਛੇ ਨਹੀਂ ਲੱਗਾ, ਲੱਗਾ ਤੇ ਮੈਂ ਆਪਣੇ ਟੱਬਰ ਦੇ ਪਿੱਛੇ ਆ। ਪਰ ਮੈਨੂੰ ਕੀ ਪਤਾ ਸੀ ਉਹਨਾਂ ਕਰਤੂਤਾਂ ਮਾੜੀਆਂ ਕਰਕੇ ਮੇਰੇ ਨਾਂ ਲਾ ਦੇਣੇ ਆ। ਤੇ ਤੁਸੀਂ ਜਦੋਂ ਮੇਰੇ ਨਾਂ ਲੱਗਦੇ ਰਹੇ, ਆਖੇ ਜੀ ਇਹ ਨਸ਼ੇ ਕਰਦਾ, ਇਹ ਵੇਚਦਾ ਫਲਾਂਟਿੰਗ, ਤੁਸੀਂ ਯਕੀਨ ਮੰਨਿਆ? ਮੰਨਿਆ ਹੈ ਨਾ?
ਯਕੀਨ ਨਹੀਂ ਮੰਨਿਆ, ਯਕੀਨ ਦਵਾਉਂਦੇ ਰਹੇ ਅਗਲੇ, ਫਿਰ ਤੈਨੂੰ ਅਸੀਂ ਸਾਂਭਿਆ ਨਹੀਂ।
ਏਦਾਂ ਹੀ ਹੁਣ ਮੈਨੂੰ ਮੰਮੀ ਯਕੀਨ ਦਿਵਾਉਂਦੇ ਸੀ ਕਿ ਤੂੰ ਸਾਡਾ ਮੁੰਡਾ ਐ, ਅਸੀਂ ਤੇਰੇ ਮਾਂ ਪਿਓ ਆ, ਤੇਰੇ ਕੋਲ ਰਹਿਣ ਆਏ ਆ। ਪਰ ਅੱਜ ਮੈਂ ਵੇਖ ਲਿਆ ਈ।
ਸ਼ਰਮ ਕਰ, ਲਫ਼ਜ਼ ਕਹਿਣ ਲੱਗੇ ਤੇਰੇ ਕੋਲ ਰਹਿਣ ਆਏ ਆ। ਜੇ ਅੱਜ ਤੇਰਾ ਕੋਈ ਵਜੂਦ ਹੈਗਾ ਨਾ ਤੇ ਇਹਨਾਂ ਦੇ ਕਰਕੇ ਹੀ ਹੈ।
ਇਹਨਾਂ ਕਰਕੇ ਨਹੀਂ ਆ, ਮੇਰੀ ਘਰ ਵਾਲੀ ਕਰਕੇ ਆ, ਜਿੰਨੇ ਮੈਨੂੰ ਸਾਂਭਿਆ, ਜਿੰਨੇ ਮੈਨੂੰ ਨੌਕਰੀ ਦਵਾਇਆ, ਸਾਰਾ ਕੁਝ ਕੀਤਾ।
ਹਾਂ ਬਿਲਕੁਲ ਬਿਲਕੁਲ।
ਜੇ ਅੱਜ ਆ ਛੱਤ ਥੱਲੇ ਖਲੋਤੇ ਜੇ ਨਾ, ਤੇ ਉਹਦੇ ਬਦੌਲਤ ਖਲੋਤੇ ਜੇ।
ਮੰਮੀ ਚੁੱਪ ਕਰੋ। ਆ ਚਾਰ ਦਿਨ ਹੁੰਦੇ ਨੇ ਜਨਾਨੀਆਂ ਨਾਲ ਜੁੜਦੇ ਬਹਿੰਦੇ, ਖਾਂਦੇ ਪੀਂਦੇ ਹੋ, ਆ ਚਾਰ ਕੁ ਨੋਟ ਕਮਾਉਂਦੇ ਹੋ, ਆ ਮਾਵਾਂ ਭੈਣਾਂ ਨੂੰ ਭੁੱਲ ਜਾਂਦੇ ਹੋ। ਉਹ ਜਨਾਨੀਆਂ ਤਾਂ ਫੇਰ ਸੌ ਮਿਲ ਜਾਣਗੀਆਂ, ਮਾਂ ਮਿਲ ਜਾਏਗੀ, ਆ ਖੂਨ ਦੇ ਰਿਸ਼ਤੇ ਮਿਲ ਜਾਣਗੇ। ਮੈਂ ਨਹੀਂ ਕਹਿੰਦੀ ਜਨਾਨੀ ਨੂੰ ਮਾੜਾ ਕਹੋ, ਪਰ ਹੱਕ ਨਾਲ ਚੱਲੋ। ਚੱਲ ਤੂੰ ਇੱਕ ਗੱਲ ਦਾ ਜਵਾਬ ਦੋ, ਛੇਕ ਆਵੇ ਉਹਨੂੰ ਤੇ ਝੱਟ ਫੋਨ ਕਰੇਗੀ। ਜੇ ਮੈਂ ਬਿਮਾਰ ਪੈ ਗਈ, ਹਰ ਜਨਾਨੀ, ਮੈਂ ਤੇਰੀ ਦਾ ਨਹੀਂ ਨਾਂ ਲੈਂਦੀ, ਭਾਵੇਂ ਮੈਂ ਹੋਵਾਂ, ਸੱਤ ਦਿਨ ਮੰਜੇ ਤੇ ਲੁੜਕਦੀ ਰਹੀ ਆ, ਤੈਨੂੰ ਕਿਉਂ ਨਹੀਂ ਫੋਨ ਕੀਤਾ? ਆ ਮਾਵਾਂ ਧੀਆਂ ਨੇ ਨਾ ਇਕੱਠੀਆਂ ਨੇ ਸਲਾਹਾਂ ਕੀਤੀਆਂ ਹੋਈਆਂ ਸੀ ਕਿ ਦੱਸਣਾ ਨਹੀਂ ਆ, ਸੇਵਕ ਪਰੇਸ਼ਾਨ ਹੋਏਗਾ ਤੇ ਮਾਂ ਤੇ ਇਲਜ਼ਾਮ ਲੱਗਣਗੇ। ਤੂੰ ਅਜੇ ਤੱਕ ਇਹਨਾਂ ਦੀਆਂ ਗੱਲਾਂ ਚ ਆਉਂਦੀ ਆ। ਮੈਂ ਤੇ ਆਈ ਸਾਂ ਕਿ ਚੱਲ ਇਸ ਘਰ 'ਚ ਨਾ ਕੋਈ ਰੌਣਕ ਵਧੇਗੀ, ਹੱਸਾਂ ਖੇਡਾਂਗੇ, ਨਨਾਣ ਭਰਜਾਈ ਚੱਲਾਂਗੇ ਪਿਆਰ ਨਾਲ। ਉਹ ਤੇਰੀ ਤੇ ਸੱਸ ਨੇ ਮੈਨੂੰ ਨੀ ਢੰਗ ਨਾਲ ਬੁਲਾਇਆ, ਮੇਰੇ ਨਾਲ ਲੜਦੀ ਝਗੜਦੀ ਰਹੀ ਆ, ਮਾਂ ਤਰਸਦੀ ਰਹੀ ਹਸਪਤਾਲ ਜਾਣ ਨੂੰ, ਇੱਕ ਦਿਨ ਉਹਨੇ ਵੜਨ ਨਹੀਂ ਦਿੱਤਾ। ਦਿਨ ਰਾਤ ਰੋਟੀ ਟੁੱਕ ਸਾਰੇ ਕੰਮ ਕਰਦੀ ਰਹੀ ਆ। ਬੋਲੋ ਬੋਲੋ ਮਾਸੀ ਜੀ।
ਮਾਸੀ ਨੇ ਕੀ ਬੋਲਣਾ?
ਮਾਸੀ ਨੇ ਹੁਣ ਕਿਉਂ ਬੋਲਣਾ ਹੈ? ਮਾਸੀ ਚੁੱਪ ਕਰਕੇ ਨਾ ਸਿਆਣੀ ਬਣਦੀ ਪਈ ਹੈ। ਇਹ ਤਰੀਕੇ ਚੰਗੇ ਨਹੀਂ ਮਾਸੀ ਜੀ।
ਕੀ ਕਹਿ ਨੀ ਅੰਜੂ ਤੂੰ? ਮੈਂ ਤਾਂ ਕਦੀ ਇਹੋ ਜਿਹੀ ਗੱਲ ਕੀਤੀ ਨਹੀਂ। ਮੇਰੇ ਵਾਸਤੇ ਤਾਂ ਜਿੱਦਾਂ ਮੇਰੀ ਧੀ ਸਿਮਰਤ ਓਦਾਂ ਹੀ ਤੂੰ। ਮੈਂ ਤਾਂ ਕਦੀ ਤੈਨੂੰ ਕੋਈ ਵੱਧ ਘੱਟ ਕਿਹਾ ਨਹੀਂ, ਤੂੰ ਐਵੇਂ ਮੇਰੇ ਤੇ ਇਲਜ਼ਾਮ ਲਾਈ ਜੰਨੀ ਆ।
ਮਾਸੀ ਜੀ ਬਸ ਇੱਕ ਗੱਲ ਦਾ ਜਵਾਬ ਦੇ ਦਿਓ। ਅੱਜ ਜਿੱਦਣ ਦੀ ਮੈਂ ਆਈ ਹਾਂ, ਮੈਂ ਉਦੋਂ ਦੀ ਮੈਂ ਵੀ ਦੋ ਤਿੰਨ ਵਾਰ ਕਿਹਾ ਅਸੀਂ ਹਸਪਤਾਲ ਚੱਲਦੇ, ਤੁਸੀਂ ਬਵੋ ਨਾ ਨਾ ਤੂੰ ਮੰਜੇ ਰੱਖੇ ਨਾ ਏਸੀ ਛੱਡ ਕੇ ਆਰਾਮ ਨਾਲ ਸੋ, ਮੈਂ ਆਪੇ ਆਪਣੀ ਧੀ ਨੂੰ ਵੇਖ ਲਾਂਗੀ।
ਸੁਣ ਲੈ।
ਤੁਸੀਂ ਤੇ ਇੱਕ ਵਾਰੀ ਨਹੀਂ ਕਿਹਾ, ਤੁਸੀਂ ਤਾਂ ਮਗਰ ਰੋਟੀ ਨਹੀਂ ਦੇਣ ਆਉਂਦੇ ਰਹੇ ਸੇਵਕ।
ਲੈ। ਹਾਂ।
ਮੈਂ ਹਸਪਤਾਲੋਂ ਕੁੜੀ ਨੂੰ ਕੱਲੀ ਛੱਡ ਕੇ ਘਰ ਤੇ ਫਿਰ ਰੋਟੀ ਲੈਣ ਆਉਂਦੀ
ਹੂੰ।
ਉਹ ਮੈਂ ਕਿਹਦੇ ਤੇ ਯਕੀਨ ਕਰਾਂ, ਮੈਨੂੰ ਇਹ ਦੱਸ ਦਿਓ ਤੁਸੀਂ।
ਰਹੀ ਆ।